ਫਰੀਦਕੋਟ ਦੇ ਪਿੰਡ ਬੱਗਿਆਣਾ ਨਿਵਾਸੀ Gurpreet Singh ਵੀ ਡਿਪੋਰਟ ਹੋ ਕੇ ਆਪਣੇ ਪਿੰਡ ਪਹੁੰਚਿਆ। ਪਿੰਡ ਬੱਗਿਆਣਾ ਨਿਵਾਸੀ ਗੁਰਪ੍ਰੀਤ ਸਿੰਘ ਪੁੱਤਰ ਜਗਮੋਹਨ ਸਿੰਘ ਮੂਲ ਰੂਪ ਤੋਂ ਰਾਏਕੋਟ ਦੇ ਨੇੜੇ ਪਿੰਡ ਬੁਰਜ ਦਾ ਰਹਿਣ ਵਾਲਾ ਹੈ। ਲਗਭਗ ਛੇ ਮਹੀਨੇ ਪਹਿਲਾਂ ਕਿਸੇ ਏਜੰਟ ਦੇ ਜ਼ਰੀਏ ਅਮਰੀਕਾ ਗਿਆ ਸੀ। ਗੁਰਪ੍ਰੀਤ ਦੇ ਚਾਚੇ ਮੁਤਾਬਿਕ ਏਜੰਟ ਨੂੰ ਚਾਲੀ ਲੱਖ ਅਦਾ ਕੀਤੇ ਗਏ ਸਨ। ਉਧਰ ਭਾਰਤੀਆਂ ਦੇ ਡਿਪੋਰਟ ਮਾਮਲੇ ਦੇ ਵਿੱਚ ਸਪੀਕਰ Kultar Sandhwan ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ।
ਦੇਖੋ, ਮੈਂ ਤਾਂ ਇੱਕ ਗੱਲ ਕਰਨੀ ਚਾਹੁੰਦਾ ਵੀ ਮੋਦੀ ਸਾਹਿਬ ਉੱਥੇ ਗਏ ਸੀ, ਸਾਡੇ ਮਾਣਯੋਗ ਪ੍ਰਧਾਨ ਮੰਤਰੀ, ਡੰਕਾ ਉਹਨਾਂ ਦਾ ਕਹਿੰਦੇ ਸਾਰੀ ਦੁਨੀਆ 'ਚ ਵੱਜਦਾ। ਤੇ ਜਦੋਂ ਉਹ ਹੱਥ ਮਿਲਾਈ ਜਾਂਦੇ ਸੀ ਉਹਦੇ ਨਾਲ, ਆਪਣੇ ਡੋਨਾਲਡ ਟਰੰਪ ਨਾਲ, ਜਿਹੜੇ ਅਮਰੀਕਾ ਦੇ ਮਾਣਯੋਗ ਰਾਸ਼ਟਰਪਤੀ ਹੈ, ਉਦੋਂ ਸਾਡੇ ਬੱਚਿਆਂ ਨੂੰ ਹੱਥਕੜੀਆਂ ਲਾਈਆਂ ਜਾ ਰਹੀਆਂ ਸੀ। ਕੋਲੰਬੀਆ ਵਰਗੇ ਨਿੱਕੇ ਨਿੱਕੇ ਦੇਸ਼, ਉਹਨਾਂ ਦੇ ਜਿਹੜੇ ਨਾਗਰਿਕ ਹੈ, ਉਹਨਾਂ ਨੂੰ ਸਨਮਾਨਪੂਰਵਕ ਉਹ ਆਪਦੇ ਆਪਦੇ ਦੇਸ਼ ਭੇਜਿਆ ਜਾ ਰਿਹਾ। ਕੀ ਗੱਲ, ਮੋਦੀ ਸਾਹਿਬ ਉਹਨਾਂ ਬਾਰੇ ਗੱਲ ਨਹੀਂ ਕਰ ਸਕਦੇ ਸੀ? ਇਕੱਲਾ ਅਦਾਨੀ ਵਾਸਤੇ ਗੱਲ ਕਰਨ ਗਏ ਸੀ ਉਹ? ਸੋ ਬਾਕੀ ਜਿਹੜੇ ਸਾਡੇ ਇੱਥੋਂ ਦੇ ਬੱਚੇ ਗਏ ਆ ਜਾਂ ਹੋਰ ਬੱਚੇ ਜਿਨ੍ਹਾਂ ਦੇ ਜਾਣ ਦੀ ਚਾਹ ਹੈ ਬਾਹਰ, ਕਿਉਂਕਿ ਪੰਜਾਬੀ ਤਾਂ ਪ੍ਰਵਾਸ ਕਰਦੇ ਹੀ ਰਹੇ ਆ, ਇਹ ਸ਼ੁਰੂਆਤ ਦੋ ਸੌ ਦੋ ਸੌ ਸਾਲ ਤੋਂ ਪੰਜਾਬੀ ਪ੍ਰਵਾਸ ਕਰਦੇ ਰਹੇ ਆ। ਤਾਂ ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਵੈਲਿਡ ਹੀ ਤਰੀਕੇ ਦੇ ਨਾਲ ਜਾਓ, ਗੈਰ ਕਾਨੂੰਨੀ ਤਰੀਕੇ ਨਾਲ ਜਾ ਕੇ ਆਪਾਂ ਆਪਦੇ ਪਰਿਵਾਰ ਦਾ ਨੁਕਸਾਨ ਕਰਦੇ ਆ ਜਜ਼ਬਾਤੀ ਤੌਰ ਤੇ, ਇਮੋਸ਼ਨਲੀ, ਫਾਈਨੈਂਸ਼ੀਅਲੀ, ਜ਼ਮੀਨਾਂ ਵੀ ਵੇਚ ਕੇ ਜਾਂਦੇ ਕਈ, ਔਰ ਜਿਹੜੇ ਆ ਗਏ ਆ ਉਹਨਾਂ ਨੂੰ ਉਹਨਾਂ ਦੀ ਸੇਵਾ ਲਈ ਅਸੀਂ ਹਮੇਸ਼ਾ ਤਤਪਰ ਆ। ਬਾਕੀ ਮਾਣਯੋਗ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਦੀ ਲੱਗੇ ਹੋਏ ਉਹਨਾਂ ਦੀ।
ਸਰ ਜਿਹੜੇ
ਮਜਬੂਰੀਆਂ ਜੀ ਘਰ ਦੇ ਹਾਲਾਤਾਂ ਦੀਆਂ ਸੀਗੀਆਂ, ਜਿਵੇਂ ਕਿ ਰੱਖ ਲਓ ਵੀ ਉਹਨਾਂ ਕੋਲ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀਗੀ ਜੀ, ਤੇ ਮੁੰਡਾ ਮਿਹਨਤੀ ਸੀ, ਸਾਡੇ ਨਾਲ ਕੰਮ ਕਰਦਾ। ਸਾਡੇ ਇੱਕ ਪਿੰਡ ਦੇ ਵਿੱਚ ਕਲੱਬ ਬਣਿਆ ਹੋਇਆ ਤੇ ਕਲੱਬ ਦੇ ਵਿੱਚ ਸਾਡੇ ਨਾਲ ਸੀਗਾ ਮੁੰਡਾ, ਨਸ਼ੇ ਪੱਤੇ ਤੋਂ ਬਹੁਤ ਜ਼ਿਆਦਾ ਦੂਰ ਹੈ ਜੀ, ਕਿਉਂਕਿ ਮਿਹਨਤੀ ਪਰਿਵਾਰ ਸੀਗਾ ਜੀ। ਆਪਣਾ ਡੇਅਰੀ ਫਾਰਮਿੰਗ ਦਾ ਕੰਮ ਸੀਗਾ ਉਹਨਾਂ ਦਾ, ਥੋੜੀ ਬਹੁਤੀ ਨਾਲ ਖੇਤੀ ਸੀਗੀ। ਖੇਤੀ ਸਾਨੂੰ ਇਹ ਤਾਂ ਕਰਨੀ ਪਈ ਜੀ, ਡੇਅਰੀ ਫਾਰਮਿੰਗ ਤਾਂ ਕਰਨਾ ਪਿਆ ਕਿਉਂਕਿ I T I ਕੀਤੀ ਹੋਈ ਸੀਗੀ, ਕਿੰਨਾ ਟਾਈਮ ਹੋ ਗਿਆ ਸੀਗਾ, ਤੇ ਕੋਈ ਨੌਕਰੀ ਨਾਕਰੀ ਦਾ ਨਾ ਹੋਣ ਕਾਰਨ ਫਿਰ ਜੀ ਕੁਛ ਨਾ ਕੁਛ ਤਾਂ ਕੰਮ ਦਾ ਕਰਨਾ ਹੀ ਪੈਣਾ। ਡੇਅਰੀ ਫਾਰਮਿੰਗ ਕਰਿਆ ਵੀ ਕੁਛ ਨਾ ਕੁਛ ਇਹ 'ਚ ਲਾਭ ਹੋ ਜਾਊਗਾ, ਗਾਈਆਂ ਤਿਆਰ ਹੋ ਗਈਆਂ, ਸਾਰਾ ਕੁਛ ਹੋ ਗਿਆ ਜੀ। ਇੱਕ ਤੁਹਾਨੂੰ ਪਤਾ ਹੀ ਜੀ ਲੰਪੀ ਸਕਿਨ ਆ ਗਈ, ਲੰਪੀ ਸਕਿਨ ਦੇ ਵਿੱਚ ਸੱਤ ਅੱਠ ਗਾਈਆਂ ਤਾਂ ਮਰ ਗਈਆਂ ਤੇ ਬਾਕੀ ਦੀਆਂ ਉਹ ਬਿਮਾਰ ਵਗੈਰਾ ਹੋ ਗਈਆਂ, ਉਹ ਵੀ ਘੱਟ ਲਾਸ ਵਾਲਾ ਕੰਮ ਬਣ ਗਿਆ ਜੀ। ਉਹ ਵੀ ਉਹ ਵੀ ਫਿਰ ਉਹਨੇ ਚੁਣਿਆ ਵੀ ਇਹ ਵੀ ਕੋਈ ਨਫੇ ਵਾਲਾ ਕੰਮ ਹੈ ਨਹੀਂਗਾ। ਫਿਰ ਇਸ ਤੋਂ ਬਾਅਦ ਇਹ ਉਹਨੇ ਕਿਹਾ ਵੀ ਨਾਲ ਯਾਰਾਂ ਦੋਸਤਾਂ ਨਾਲ ਸਾਰਿਆਂ ਨਾਲ ਗੱਲਬਾਤ ਕਰੀ, ਸਾਡੇ ਨਾਲ ਕਰੀ ਗੱਲਬਾਤ ਵੀ ਮੇਰਾ ਕੋਈ ਨਾ ਕੋਈ ਕਰੀਏ। ਫਿਰ ਅਸੀਂ ਸਾਰਿਆਂ ਨੇ ਵਿਚਾਰ ਕਰੀ ਵੀ ਕੋਈ ਤੂੰ ਕਿਸੇ ਕੰਟਰੀ ਨੂੰ ਬਾਹਰ ਨਿਕਲ ਜਾ, ਜੋ ਵੀ ਕੰਟਰੀ ਬਣਦੀ ਆ। ਤੇ ਫਿਰ ਇਸ ਕਰਕੇ ਸਾਨੂੰ ਇਹਨਾਂ ਨੂੰ ਮਿਲਿਆ, ਆਪਣੇ ਏਜੰਟ ਨਾਲ ਗੱਲਬਾਤ ਹੋਈ ਸਾਰੀ। ਮੈਂ ਉਹ ਕੇਸ ਵਿੱਚ ਇਨਵੋਲਵ ਸੀਗਾ ਜੀ ਬਿਲਕੁਲ।
ਏਜੰਟ ਕੀ ਇੰਡੀਆ ਦਾ ਸੀ, ਕਿਵੇਂ ਸੀ?
ਉਹ ਹੈ ਤਾਂ ਜੀ ਇੰਡੀਆ ਦਾ ਹੀ ਆ ਤੇ ਉਹ ਰਹਿ ਇੰਗਲੈਂਡ ਰਿਹਾ ਸੀਗਾ। ਸਾਡੀ ਉਹਨਾਂ ਨਾਲ ਫੋਨ ਤੇ ਗੱਲ ਹੁੰਦੀ ਸੀਗੀ, ਪੇਮੈਂਟ ਦੇਣ ਆਉਂਦਾ ਜੀ ਮੈਂ ਹੀ ਜਾਂਦਾ ਰਿਹਾ ਜੀ। ਮੈਂ ਚਾਲੀ ਲੱਖ ਚ ਸੌਦਾ ਹੋਇਆ ਸੀਗਾ ਜੀ, ਤੇ ਅਸੀਂ ਪੇਮੈਂਟ ਦੇਣ ਜਾਂਦੇ ਰਹੇ ਹਾਂ।
ਕਿੰਨੇ ਸੌਦਾ ਹੋਇਆ?
ਪਹਿਲਾਂ ਉਹਨੇ ਸਾਨੂੰ ਜਲੰਧਰ ਬੁਲਾਇਆ ਸੀਗਾ ਜੀ ਪੇਮੈਂਟ ਦੇਣ ਵਾਸਤੇ, ਤੇ ਜਦੋਂ ਅਸੀਂ ਜਲੰਧਰ ਪਹੁੰਚੇ ਰਾਤ ਨੂੰ, ਤੇ ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਭੋਗਪੁਰ ਭੋਗਪੁਰ ਬੁਲਾ ਕੇ ਉੱਥੇ ਸਾਥੋਂ ਪੇਮੈਂਟ ਤਿੰਨ ਵਾਰੀ ਚ ਲਈ ਹੈ ਜੀ।
ਮੈਨੂੰ ਜੀ ਗਣੀ ਸੰਧੂ ਆ ਇੰਗਲੈਂਡ ਦਾ ਜੀ, ਜਲੰਧਰ ਏਰੀਏ ਦਾ। ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੂੰ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਜੀ। ਮੇਰੀ I T I ਕੀਤੀ ਹੋਈ ਹੈ ਦੋ ਹਜ਼ਾਰ ਦਸ ਦੀ ਜੀ, ਪਾਸ ਆਊਟ ਆ ਮੈਂ। ਉਹ ਕਹਿੰਦੇ ਵੀ ਤੇਰਾ I T I ਦੇ ਬੇਸ ਤੇ ਵਰਕ ਪਰਮਿਟ ਲਾਵਾਂਗੇ, ਪਹਿਲਾਂ ਤੈਨੂੰ ਇਟਲੀ ਲੈ ਕੇ ਜਾਵਾਂਗੇ ਜੀ। ਇਟਲੀ ਤੇ ਬਾਅਦ 'ਚ ਕਹਿੰਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ, ਤੈਨੂੰ ਅਮਰੀਕਾ ਲੈ ਕੇ ਜਾਵਾਂਗੇ। ਇੱਕ ਨੰਬਰ 'ਚ ਵਰਕ ਪਰਮਿਟ ਤੇ ਭੇਜਣ ਲਈ ਕਿਹਾ ਸੀ। ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ 'ਚ ਤਿੰਨ ਸਾਲ ਬਾਅਦ ਤੇਰੀ ਪੀ ਆਰ ਪੈ ਜੂ। ਪੈਸੇ ਉਹਨਾਂ ਨੇ ਜੀ ਚਾਲੀ ਲੱਖ ਰੁਪਈਆ ਲਿਆ ਜੀ, ਉਹਨਾਂ ਨੇ ਇੱਥੇ ਹੀ ਲੈ ਲਿਆ ਸੀ ਚਾਲੀ ਲੱਖ ਰੁਪਈਆ। ਤੇ ਪਹਿਲਾਂ ਮੈਨੂੰ ਉਹਨਾਂ ਨੇ ਇਟਲੀ ਰੱਖਿਆ ਜੀ, ਉੱਥੇ ਕਹੀ ਗਏ ਅੱਜ ਲਵਾਉਂਦੇ ਹਾਂ ਤੇਰਾ, ਗਾਂਹ ਦਾ ਕੱਲ੍ਹ ਨੂੰ ਲਵਾਉਂਦੇ ਹਾਂ। ਉਹਨਾਂ ਨੇ ਸਾਢੇ ਚਾਰ ਮਹੀਨੇ ਮੈਨੂੰ ਇਟਲੀ ਬਿਠਾਈ ਰੱਖਿਆ ਜੀ, ਚਾਰ ਸਾਢੇ ਚਾਰ ਮਹੀਨੇ ਬਿਠਾਈ ਰੱਖਿਆ ਤੇ ਅੱਜ ਲਵਾਉਂਦੇ ਆ, ਕੱਲ੍ਹ ਨੂੰ ਲਵਾਉਂਦੇ ਆ, ਐਂ ਕਰੀ ਗਏ। ਫਿਰ ਉਹਨਾਂ ਨੇ ਜੀ ਮੈਨੂੰ, ਮੈਂ ਕਹਿਣ ਤੇ ਹੀ ਵਾਰੀ ਵਾਰੀ ਵੀ ਮੇਰਾ ਵੀ ਲਵਾਓ ਤੁਸੀਂ, ਉਹਨਾਂ ਨੇ ਫਿਰ ਮੈਨੂੰ ਥੱਲੇ ਵਾਲੀ ਕੰਟਰੀਆਂ 'ਚ ਕਹਿੰਦੇ ਵੀ ਇੱਥੋਂ ਲਵਾਉਂਦੇ ਆ ਤੇਰਾ, ਅਹ ਸਲਵਾਡੋਰ ਤੋਂ ਕਹਿੰਦੇ ਇੱਥੋਂ ਲਵਾ ਦਿੰਦੇ ਆ। ਫਿਰ ਉੱਥੋਂ ਉਹਨਾਂ ਨੇ ਡੌਂਕੀ ਲਵਾ ਦਿੱਤੀ ਜੀ।